ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਦੋ ਮਹੀਨੇ ਦਸ ਦਿਨ ਦੀ ਕੱਟੀ ਆ ਇਹ, ਇਹਦੀ ਪ੍ਰੋਪਰ ਡਿਟੇਲ ਦੇਵਾਂਗੇ। ਪਿਉਰ ਨੀਲੀ ਰਾਵੀ ਆ, ਕਿਹੜੇ ਇਹ ਬੁੱਲ ਦੀ ਆਪ ਆ, ਧੀ ਆ, ਤੇ ਇਹਦੀ ਮਾਂ ਦਾ ਰਿਕਾਰਡ ਵੀ ਬਹੁਤ ਚੰਗਾ, ਉਹ ਤੁਹਾਨੂੰ ਆਪਾਂ ਫੋਨ ਤੇ ਦੱਸ ਦਾਂਗੇ ਵੀ ਕਿਹੜੇ ਬੁੱਲ ਦੀ ਕੱਟੀ ਆ ਇਹ। ਇਹ ਦੋ ਮਹੀਨੇ ਦਸ ਦਿਨ ਦੀ ਹੋ ਚੁੱਕੀ ਆ ਜੇ, ਫੋਰ ਸੇਲ ਆ ਆਪਣੀ। ਤੇ ਅੱਗੇ ਮੇਰਾ ਵੀਰ ਜੇ ਕੋਈ ਚੰਗੀ ਸਾਂਭ ਸੰਭਾਲ ਕਰ ਦੂਗਾ ਤਾਂ ਵਧੀਆ ਅੱਗੇ ਇਹ ਝੋਟੀ ਤਿਆਰ ਹੋਊਗੀ ਚੰਗੀ। ਅੱਜ ਆਪਾਂ ਚਾਰ ਨਵੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ ਦੋ ਹਜ਼ਾਰ ਬਾਈ ਨੂੰ। ਸੋ ਕੱਟੀ ਤੇ ਦੇਖ ਸਕਦੇ ਆ, ਚਾਰੇ ਪੈਰ ਚਿੱਟੇ ਆ, ਮੱਥੇ ਤੇ ਫੂਲ ਆ, ਪੂਰੀ ਹੁੰਦਲ ਹੇਲ ਆ, ਚੰਗਾ ਦੁੱਧ ਪੀ ਕੇ ਤਿਆਰ ਹੋਈ ਆ। ਆਇਆ ਪੁੱਤ, ਬਸ ਪੁੱਤ। ਦੋ ਮਹੀਨੇ ਦਸ ਦਿਨ ਇਹਦੀ ਉਮਰ ਆ। ਸੋ ਦੇਖ ਸਕਦੇ ਹੋ, ਚੰਗਾ ਜਿਹੜਾ ਖੁਰਾਕ ਨਾਲ ਪਸ਼ੂ ਪਾਲਦਾ ਉਹੀ ਨੱਚਦਾ ਟੱਪਦਾ, ਤੁਹਾਨੂੰ ਪਤਾ ਹੀ ਹੁੰਦਾ ਕਿਸਾਨ ਵੀਰੋ। ਬਾਕੀ ਕਰੈਕਟਰ ਸਾਰੇ ਪੂਰੇ ਕਰਦੀ ਹੈ ਨੀਲੀ ਰਾਵੀ ਦੇ, ਚੰਗੇ ਬੁੱਲ ਦੀ ਇਹ ਧੀ ਆ। ਤੁਹਾਨੂੰ ਆਪਾਂ ਫੋਨ ਤੇ ਰਿਕਾਰਡ ਦੇ ਦਾਂਗੇ। ਸੋ ਜਿਹੜੇ ਮੇਰੇ ਵੀਰ ਦੇ ਕੱਟੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਦੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।